ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੰਗਣਾ ਰਣੌਤ ਦਾ ਇੱਕ ਬਿਆਨ ਆਇਆ ਸਾਹਮਣੇ ਤੇ ਉਹਨੇ ਕੁਲਵਿੰਦਰ ਕੌਰ ਨੂੰ ਲੈ ਕੇ ਇੱਕ ਬਿਆਨ ਦਿੱਤਾਗਾ, ਜਿਹਦੇ ਚ ਉਹਨੇ ਇੱਕ ਨਵੀਂ ਗੱਲ ਕੀਤੀ ਹੈਗੀ। ਤੇ ਦੋਸਤੋ, ਆਪਾਂ ਗੱਲਬਾਤ ਕਰਾਂਗੇ ਕੰਗਣਾ ਰਣੌਤ ਦੇ ਆਚਾਰ ਵਿਹਾਰ ਤੇ ਸੰਸਕਾਰਾਂ ਦੀ ਤੇ ਕੁਲਵਿੰਦਰ ਕੌਰ ਦੇ ਸੰਸਕਾਰਾਂ ਦੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੰਗਣਾ ਰਣੌਤ ਨੇ ਕੱਲ ਬਿਆਨ ਦਿੱਤਾਗਾ ਕਿ ਮੈਂ ਵੀ ਥੱਪੜ ਮਾਰ ਸਕਦੀ ਸੀ, ਪਰ ਮੇਰੇ ਸੰਸਕਾਰਾਂ ਦੇ ਵਿੱਚ ਇਹ ਕੁਝ ਨਹੀਂ ਹੈਗਾ ਤੇ ਮੈਂ ਵਰਦੀ ਦਾ ਤੇ ਆਪਣੇ ਸੰਸਕਾਰਾਂ ਕਰਕੇ ਥੱਪੜ ਨਹੀਂ ਮਾਰਿਆ ਤੇ ਮੈਂ ਵਰਦੀ ਦਾ ਸਤਿਕਾਰ ਕਰਦੀ ਹਾਂ ਕਿ ਫੌਜ ਦੀ ਵਰਦੀ ਦੇ ਵਿੱਚ ਸੀ ਉਹ, ਨਹੀਂ ਥੱਪੜ ਮੈਂ ਵੀ ਮਾਰ ਸਕਦੀ ਸੀ। ਦੋਸਤੋ, ਆਪਾਂ ਇਸ ਗੱਲ ਦੇ ਉੱਤੇ ਵਿਚਾਰ ਕਰਦੇ ਹਾਂ ਕਿ ਕੰਗਣਾ ਰਣੌਤ ਦੇ ਜਿਹੜੇ ਸੰਸਕਾਰ ਨੇ ਉਹ ਇੰਨੇ ਵਧੀਆ ਹੈਗੇ ਨੇ ਕਿ ਉਹ ਜਿਹੜਾ ਕਿਸੇ ਦੀ ਵਰਦੀ ਕਰਕੇ ਜਾਂ ਕਿਸੇ ਦੇ ਆਪਦੇ ਸੰਸਕਾਰਾਂ ਕਰਕੇ ਉਹਨੇ ਤਾਂ ਥੱਪੜ ਨਹੀਂ ਮਾਰਿਆ। ਦੇਖੋ, ਜਿਹੜੀ ਕੰਗਣਾ ਰਣੌਤ ਦੇ ਸੰਸਕਾਰ ਨੇ ਉਹ ਤਾਂ ਪਬਲਿਕ ਡੋਮੇਨ ਦੇ ਵਿੱਚ ਪਏ ਨੇ, ਉਹ ਤਾਂ ਪਬਲਿਕ ਨੂੰ ਪਤਾ। ਮੇਰੇ ਖਿਆਲ ਦੇ ਮੁਤਾਬਕ ਉਹਦੇ ਜਿਹੜੇ ਸੰਸਕਾਰ ਨੇ ਉਹ ਪਹਿਲਾਂ ਆਪਦੇ ਸੰਸਕਾਰਾਂ ਦਾ ਪ੍ਰਦਰਸ਼ਨ ਕਰ ਚੁੱਕੀ ਹੈ। ਕਿਸੇ ਦੇ ਵੀ ਸੰਸਕਾਰ ਉੱਚੇ ਨੇ ਜਾਂ ਨੀਵੇਂ ਨੇ, ਇਹ ਉਹ ਖੁਦ ਤੈਅ ਨਹੀਂ ਕਰਦਾ, ਉਹ ਲੋਕ ਤੈਅ ਕਰਦੇ ਨੇ ਕਿ ਤੇਰੇ ਸੰਸਕਾਰ ਕਿੰਨੇ ਕੁ ਉੱਚੇ ਨੇ। ਤੇ ਉਹ ਹੀ ਸੰਸਕਾਰਾਂ ਦੀ ਤੂੰ ਗੱਲ ਕਰਦੀ ਹੈ ਜਿਹਦੇ 'ਚ ਤੈਂ ਇੱਕ ਪੰਜਾਬ ਦੀ ਮਾਈ ਦੀ ਫੋਟੋ ਲਗਾ ਕੇ ਤੈਂ ਇਹ ਕਿਹਾ ਸੀਗਾ ਕਿ 100-100 ਰੁਪਏ ਦੇ ਵਿੱਚ ਇਹ ਵਿਕਦੀਆਂ ਨੇ, 100-100 ਰੁਪਇਆ ਲੈ ਕੇ ਇਹ ਖਾਲਿਸਤਾਨੀ ਲੋਕ ਕਿਸਾਨ ਮੋਰਚੇ ਦੇ ਵਿੱਚ ਆਉਂਦੇ ਨੇ। ਤੇ ਉਸ ਤੋਂ ਬਾਅਦ ਤੈਂ ਕਿੰਨੀ ਕੁ ਵਾਰ ਆਪਣੀ ਜ਼ਬਾਨ ਦੇ ਵਿੱਚੋਂ ਜ਼ਹਿਰ ਉਗਲਿਆਗਾ, ਉਹ ਤੇਰੇ ਸੰਸਕਾਰ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਲੋਕਾਂ ਦੇ ਵਿੱਚ ਹੋ ਚੁੱਕਿਆਗਾ। ਤੈਨੂੰ ਲੋਕ ਪਬਲਿਕ ਡੋਮੇਨ ਦੇ ਵਿੱਚ ਕਿਸ ਤਰ੍ਹਾਂ ਦੇ ਜਵਾਬ ਦਿੰਦੇ ਨੇ, ਤੂੰ ਇਹਨਾਂ ਖਬਰਾਂ ਦੇ ਥੱਲੇ ਕਮੈਂਟ ਪੜ੍ਹ ਕੇ ਦੇਖ ਸਕਦੀ ਹੈ, ਜਾਂ ਲੋਕ ਜਿਹੜੇ ਉਹਦੀ ਕੁਝ ਲੋਕ ਹਮਾਇਤੀ ਵੀ ਨੇ ਉਹ ਵੀ ਪੜ੍ਹ ਕੇ ਦੇਖ ਸਕਦੇ ਨੇ ਕਿ ਉਹਨੂੰ ਕਿਸ ਤਰ੍ਹਾਂ ਦੇ ਲੋਕ ਮਤਲਬ ਜਿਹੜੇ ਮੂਹਰੋਂ ਸਾਂਦਾ ਪਾਉਂਦੇ ਨੇ। ਕਿਉਂਕਿ ਦੋਸਤੋ, ਜਿਹੜਾ ਵਰਦੀ ਦੀ ਕਦਰ ਕਰਨ ਦੀ ਉਹਨੇ ਗੱਲ ਕੀਤੀ ਆ, ਕੀ ਵਰਦੀ ਦੀ ਤੈਨੂੰ ਉਦੋਂ ਪਤਾ ਨਹੀਂ ਸੀਗਾ ਕਿ ਉਹਦੇ ਵਰਦੀ ਪਾਈ ਹੋਈ ਹੈ, ਜਦੋਂ ਤੈਂ ਉਹਦਾ ਨਾਮ ਲੈ ਕੇ ਕਿਹਾ ਸੀਗਾ ਕਿ ਤੁਸੀਂ ਖਾਲਿਸਤਾਨੀ ਲੋਕ ਹੋ, ਤੁਸੀਂ ਅੱਤਵਾਦੀ ਹੋ, ਤੇ ਪਹਿਲਾਂ ਤੈਂ ਉਹਦਾ ਨਾਮ ਪੜ੍ਹ ਕੇ ਉਹਨੂੰ ਗਾਲ ਕੱਢੀ ਤੇ ਫੇਰ ਤੈਂ ਉਹਨੂੰ ਇਹ ਖਾਲਿਸਤਾਨੀ, ਜਿਹੜਾ ਵਿਅਕਤੀ ਵਰਦੀ ਦੇ ਵਿੱਚ ਦੇਸ਼ ਦੀ ਸੇਵਾ ਕਰ ਰਿਹਾਗਾ, ਤੂੰ ਉਸ ਨੂੰ ਇੱਕ ਤਰ੍ਹਾਂ ਦਾ ਮਤਲਬ ਵੱਖਵਾਦੀ ਕਹਿ ਰਹੀ ਆ, ਤੂੰ ਉਹਨੂੰ ਦੇਸ਼ ਤੋੜਨ ਵਾਲਾ ਕਹਿ ਰਹੀ ਆ। ਤੇਰੇ ਮਤਲਬ ਜ਼ਬਾਨ ਦੇ ਵਿੱਚੋਂ ਇਹ ਨਿਕਲੇ ਹੋਏ ਲਫ਼ਜ਼ ਨੇ ਜਿਹੜੇ, ਉਹ ਤੇਰੇ ਸੰਸਕਾਰਾਂ ਦੀ ਤਰਜਮਾਨੀ ਕਰਦੇ ਨੇ। ਤੇਰੇ ਸੰਸਕਾਰ ਕਿਸ ਤਰ੍ਹਾਂ ਦੇ ਨੇ? ਜੇਕਰ ਤੇਰੇ ਸੰਸਕਾਰ ਚੰਗੇ ਹੁੰਦੇ ਤਾਂ ਜਦੋਂ ਕੁਲਵਿੰਦਰ ਕੌਰ ਨੇ ਤੈਨੂੰ ਕਿਹਾ ਸੀਗਾ ਕਿ ਪਰਸ ਆਪਣਾ ਜਿਹੜਾ ਹੈਗਾ ਸਿਕਿਉਰਿਟੀ ਦੇ ਕਰਕੇ ਇੱਥੇ ਰੱਖਣਾ ਬਣਦਾ, ਤਾਂ ਤੈਂ ਉਹਨੂੰ ਮੂਹਰੋਂ ਗਾਲ ਕੱਢੀ ਸੀ। ਤੇਰੇ ਸੰਸਕਾਰਾਂ ਦਾ ਉਦੋਂ ਪਤਾ ਲੱਗ ਗਿਆ ਸੀਗਾ। ਤੇਰੇ ਤੇ ਤੇਰੀ ਪਾਰਟੀ ਦੇ ਸੰਸਕਾਰਾਂ ਦਾ ਇਸ ਗੱਲ ਤੋਂ ਵੀ ਪਤਾ ਲੱਗਦਾਗਾ ਕਿ ਤੇਰੀ ਪਾਰਟੀ ਦੇ ਲਈ ਦੇਣ ਕੀ ਹੈ, ਤੂੰ ਪਾਰਟੀ ਦੇ ਲਈ, ਬੀਜੇਪੀ ਦੇ ਲਈ ਕੀਤਾ ਕੀ ਹੈ, ਸਿਵਾਏ ਕਿਸਾਨਾਂ ਤੇ ਸਿੱਖਾਂ ਨੂੰ ਗਾਲਾਂ ਕੱਢਣ ਤੋਂ ਇਲਾਵਾ। ਇੱਥੋਂ ਤੂੰ ਜਾ ਕੇ ਜਦੋਂ ਦਿੱਲੀ ਜਾਂ ਜਿੱਥੇ ਵੀ ਤੂੰ ਪਹੁੰਚੀ ਸੀ, ਉੱਥੇ ਪਹੁੰਚ ਕੇ ਤੈਂ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਪਨਪ ਰਿਹਾਗਾ। ਤੈਂ ਕਿਹਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਜਿਹੜਾ ਮੁੱਦਾ ਹੈ ਜਾਂ ਖਾਲਿਸਤਾਨੀ ਲੋਕ ਨੇ, ਉਹ ਪਨਪ ਰਹੇ ਨੇ, ਇਹਨਾਂ ਨੂੰ ਰੋਕਣਾ ਚਾਹੀਦਾ। ਤੈਂ ਸਾਰੇ ਪੰਜਾਬੀਆਂ ਦੇ ਉੱਪਰ ਅੱਤਵਾਦੀਆਂ ਦਾ ਲੇਬਲ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤੂੰ ਇਹ ਆਪਣੇ ਮੂੰਹੋਂ ਮਿੱਠੂ ਨਹੀਂ ਬਣ ਸਕਦੀ ਕਿ ਤੇਰੇ ਸੰਸਕਾਰ ਬਹੁਤ ਉੱਚੇ ਸੀ ਤੇ ਤਾਂ ਉਹਦੇ ਥੱਪੜ ਨਹੀਂ ਮਾਰਿਆ। ਤੇਰੀ ਤਾਂ ਇੱਕ ਇੱਕ ਚੀਜ਼ ਜਿਹੜੀ ਜ਼ਬਾਨ ਦੇ ਵਿੱਚੋਂ ਬੋਲੀ ਹੋਈ ਹੈ, ਉਹ YouTube, Facebook ਜਾਂ ਹੋਰ ਸੋਸ਼ਲ ਮੀਡੀਆ ਦੇ ਉੱਪਰ ਚੱਲਦੀ ਰਹਿੰਦੀ ਹੈ, ਲੋਕ ਤੈਨੂੰ ਉਹਦਾ ਜਵਾਬ ਦਿੰਦੇ ਰਹਿੰਦੇ ਨੇ। ਪਰ ਹੁਣ ਜਦੋਂ ਤੈਨੂੰ ਜਵਾਬ ਕੁਲਵਿੰਦਰ ਕੌਰ ਨੇ ਦੇ ਦਿੱਤਾ, ਤਾਂ ਤੈਨੂੰ ਪਤਾ ਹੈ ਕਿ ਜਦੋਂ ਮੂਹਰੇ ਫਿਰ ਸਿੰਘਣੀ ਦੇ ਨਾਲ ਤੇਰਾ ਹੋਇਆ ਨਾ ਸਾਹਮਣਾ, ਤੈਨੂੰ ਅਸਲੀ ਜਿਹੜਾ ਜਵਾਬ ਉਹਨੇ ਦਿੱਤਾ ਸੀਗਾ, ਤੇਰੀ ਜੁਰਤ ਕਿੱਥੇ ਸੀਗੀ ਤੂੰ ਕੁਲਵਿੰਦਰ ਕੌਰ ਦੇ ਉੱਪਰ ਹੱਥ ਚੁੱਕ ਲੈਂਦੀ? ਕਿਉਂਕਿ ਤੁਸੀਂ ਝਾਂਸੀ ਦੀ ਰਾਣੀ ਬਣਨਾਗਾ ਬੈਠ ਕੇ ਸਪਰਿੰਗ ਵਾਲੇ ਘੋੜੇ ਦੇ ਉੱਪਰ। ਉਹ ਝਾਂਸੀ ਦੀਆਂ ਰਾਣੀਆਂ ਨੇ ਗਰਾਊਂਡ ਦੇ ਉੱਪਰ, ਉਹ ਜੋ ਕੁਝ ਵੀ ਕਰਦੀਆਂ ਨੇ ਗਰਾਊਂਡ ਦੇ ਉੱਪਰ, ਉਹ ਅਸਲੀ ਹੀਰੋਇਨਾਂ ਨੇ, ਉਹ ਅਸਲੀ ਨਾਇਕ ਲੋਕ ਨੇ, ਤੇਰੇ ਵਰਗੇ ਨਕਲੀ ਨਾਇਕ ਨਹੀਂ। ਤੂੰ ਇੱਕ ਵਾਰੀ ਆਪਣੀ ਗਿਰੇਬਾਨ ਦੇ ਵਿੱਚ ਝਾਕ ਕੇ ਤਾਂ ਦੇਖ ਕਿ ਤੁਹਾਡੇ ਜਿਹੜੇ ਕੀਤੇ ਹੋਏ ਐਕਸ਼ਨ, ਜਿਹੜੇ ਤੁਸੀਂ ਕੈਮਰੇ ਦੇ ਸਾਹਮਣੇ ਬੈਠ ਕੇ ਲੋਕਾਂ ਨੂੰ ਬੁੱਧੂ ਬਣਾਉਣੇ ਹੋ, ਲੋਕਾਂ ਨੂੰ ਦਿਖਾਉਣੇ ਹੋ ਕਿ ਮੈਂ ਬਹੁਤ ਦਲੇਰੀ ਦੇ ਨਾਲ ਲੜਾਈ ਲੜ ਰਹੀ ਹਾਂ, ਲੇਕਿਨ ਜਿਹੜੇ ਅੱਧੇ ਕੈਮਰੇ ਦੇ ਥੱਲੇ ਲੁਕਿਆ ਹੋਇਆ ਤੁਹਾਡਾ ਸੱਚ ਹੁੰਦਾ ਹੈ, ਉਹ ਹੀ ਤੁਹਾਡਾ ਕਿਰਦਾਰ ਹੈ, ਉਹ ਹੀ ਤੁਹਾਡੇ ਸੰਸਕਾਰ ਨੇ। ਕੰਗਨਾ ਰਣੌਤ ਜੀ, ਹੁਣ ਅਗਰ ਤੇਰੇ ਵਿੱਚ ਮਾੜੀ ਮੋਟੀ ਵੀ ਲਿਆਕਤ ਹੋਵੇ ਤਾਂ ਤੂੰ ਪੰਜਾਬ ਬਾਰੇ ਜਾਂ ਸਿੰਘਣੀਆਂ ਬਾਰੇ ਜਾਂ ਸਿੰਘਾਂ ਬਾਰੇ ਤੈਨੂੰ ਬੋਲਣਾ ਨਹੀਂ ਚਾਹੀਦਾ, ਕਿਉਂਕਿ ਜੇਕਰ ਹੁਣ ਤੂੰ ਦੁਬਾਰਾ ਫੇਰ ਬੋਲਣਾ ਸ਼ੁਰੂ ਰੱਖਿਆ ਤਾਂ ਤੈਨੂੰ ਇਦੋਂ ਵੱਡਾ ਜਵਾਬ ਵੀ ਮਿਲ ਸਕਦਾ ਹੈਗਾ। ਇਸ ਕਰਕੇ ਆਪਣੇ ਸੰਸਕਾਰਾਂ ਨੂੰ, ਆਪਣੇ ਨਾਇਕਪਣੇ ਨੂੰ, ਆਪਣੀ ਝਾਂਸੀ ਦੀ ਰਾਣੀ ਨੂੰ, ਇਹ ਚੀਜ਼ਾਂ ਨੂੰ ਸਾਰੀਆਂ ਨੂੰ ਐਦਾਂ ਗਿਰੇਬਾਨ ਦੇ ਵਿੱਚ ਝਾਕ ਕੇ ਆਪਣਾ ਕੰਮ ਕਰ ਜਿਹੜਾ ਤੈਨੂੰ ਪਾਰਟੀ ਨੇ ਦਿੱਤਾਗਾ, ਜਿਹੜਾ ਤੈਨੂੰ ਪਾਰਟੀ ਨੇ ਇਹਨਾਂ ਚੀਜ਼ਾਂ ਦੀ ਖਾਤਰ ਬਣਾਇਆ। ਅਗਰ ਤੈਨੂੰ ਪਾਰਟੀ ਵੱਲੋਂ ਸ਼ਾਇਦ ਹੋ ਸਕਦਾ ਇਹ ਹੋਵੇ ਕਿ ਤੂੰ ਹੋਰ ਅੱਗੇ ਇਦਾਂ ਦੀ ਇਦਾਂ ਵੱਧਦੀ ਜਾਵੇਂ, ਉਹਨਾਂ ਨੂੰ ਕੋਈ ਫਾਇਦਾ ਹੁੰਦਾ ਹੋਊਗਾ, ਫੇਰ ਤਾਂ ਹੈਗੀ ਵੱਖਰੀ ਗੱਲ, ਨਹੀਂ ਤੈਨੂੰ ਚੁੱਪ ਕਰ ਜਾਣਾ ਚਾਹੀਦਾ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੁਸੀਂ ਕੰਗਣਾ ਰਣੌਤ ਦੇ ਜਿਹੜੇ ਸੰਸਕਾਰ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕੀ ਉਹਦੇ ਸੰਸਕਾਰ ਬਹੁਤ ਉੱਚੇ ਨੇ? ਕੀ ਉਹ ਵਾਕਈ ਸੰਸਕਾਰਾਂ ਕਰਕੇ ਉਹਨੇ ਹੱਥ ਨਹੀਂ ਚੱਕਿਆ? ਕੀ ਉਹਨੇ ਵਰਦੀ ਦੀ ਕਦਰ ਕੀਤੀ ਹੈ? ਜੇਕਰ ਉਹਨੇ ਵਰਦੀ ਦੀ ਕਦਰ ਕੀਤੀ ਹੈ ਤਾਂ ਉਹਨੇ ਵਰਦੀ ਦੀ ਪਹਿਲਾਂ ਕੀ ਉਹਨੂੰ ਵਰਦੀ ਦਿਖਾਈ ਨਹੀਂ ਸੀ ਦਿੱਤੀ? ਕੀ ਉਹਨੂੰ ਕੁਲਵਿੰਦਰ ਕੌਰ ਦੇ ਸਰੀਰ ਦੇ ਉੱਪਰ ਪਾਏ ਹੋਏ ਉਹ ਵਰਦੀ ਦੇ ਕੱਪੜੇ ਦਿਖਾਈ ਦਿੱਤੇ ਨਹੀਂ, ਕੋਈ ਰੰਗ ਨਹੀਂ ਦਿਖਾਈ ਦਿੱਤਾ? ਜਾਂ ਫਿਰ ਬਾਅਦ ਦੇ ਵਿੱਚ ਸੋਚ ਸੋਚ ਕੇ ਬੋਲ ਰਹੀ ਹੈ? ਇਹ ਸਾਰੀਆਂ ਗੱਲਾਂ ਕਮੈਂਟ ਕਰਕੇ ਜਰੂਰ ਦੱਸਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।